ਬਿਜਲੀ ਗਰਿੱਡ ਚੋਂ ਨਿਕਲੇ ਅੱ*ਗ ਦੇ ਭਾਂਬੜ, ਪੈ ਗਈਆਂ ਭਾਜੜਾਂ, ਸੜ ਗਏ ਸਾਰੇ ਟਰਾਂਸਫਾਰਮ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਹੋ ਗਿਆ ਲਾਲ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਦਯੋਗਿਕ ਸ਼ਹਿਰ MANDI GOBINDGARH ਦੇ ਸਥਾਨਕ ਤਲਵਾੜਾ ਰੋਡ ਤੇ ਉਸ ਸਮੇਂ ਭਗਦੜ ਮਚ ਗਈ, ਜਦੋਂ ਇਸ ਰੋਡ ਤੇ ਅਚਾਨਕ ਬਿਜਲੀ ਗਰਿੱਡ ਚੋਂ ਅੱ*ਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਜੀ ਹਾਂ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਲਾਲ ਹੋ ਗਿਆ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ, ਪੂਰੇ ਸ਼ਹਿਰ 'ਚ ਹਾਹਾਕਾਰ ਮਚ ਗਈ। ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਵੱਡੀ ਗਿਣਤੀ 'ਚ ਫਾਇਰ ਬ੍ਰਿਗੇਡ ਦੀਆਂ ਟੀਮਾਂ ਛੂਕਦੀਆਂ ਗੱਡੀਆਂ ਨਾਲ ਘਟਨਾ ਸਥਾਨ ਤੇ ਪਹੁੰਚ ਗਈਆਂ। ਨਾਲ ਲੱਗਦੇ ਸ਼ਹਿਰਾਂ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਬੁਲਾਈਆਂ ਗਈਆਂ ਤਾਂ ਕਿ ਅੱ*ਗ ਤੇ ਕਾਬੂ ਪਾਇਆ ਜਾ ਸਕੇ। ਜਾਣਕਾਰੀ ਮੁਤਾਬਿਕ ਇਸ ਘਟਨਾ 'ਚ ਬਿਜਲੀ ਦੇ ਤਿੰਨ ਟਰਾਂਸਫਾਰਮ ਸੜ ਗਏ। ਟਰਾਂਸਫਾਰਮਾਂ ਦੇ ਸੜ ਜਾਣ ਕਾਰਨ ਪਿੰਡਾਂ ਤੇ ਇੰਡਸਟਰੀ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਦੱਸੀ ਜਾ ਰਹੀ ਹੈ। ਬਿਜਲੀ ਗਰਿੱਡ ਚੋਂ ਨਿਕਲੇ ਅੱ*ਗ ਦੇ ਭਾਂਬੜ, ਪੈ ਗਈਆਂ ਭਾਜੜਾਂ, ਸੜ ਗਏ ਸਾਰੇ ਟਰਾਂਸਫਾਰਮ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਹੋ ਗਿਆ ਲਾਲ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਦਯੋਗਿਕ ਸ਼ਹਿਰ MANDI GOBINDGARH ਦੇ ਸਥਾਨਕ ਤਲਵਾੜਾ ਰੋਡ ਤੇ ਉਸ ਸਮੇਂ ਭਗਦੜ ਮਚ ਗਈ, ਜਦੋਂ ਇਸ ਰੋਡ ਤੇ ਅਚਾਨਕ ਬਿਜਲੀ ਗਰਿੱਡ ਚੋਂ ਅੱ*ਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਜੀ ਹਾਂ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਲਾਲ ਹੋ ਗਿਆ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ, ਪੂਰੇ ਸ਼ਹਿਰ 'ਚ ਹਾਹਾਕਾਰ ਮਚ ਗਈ। ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਵੱਡੀ ਗਿਣਤੀ 'ਚ ਫਾਇਰ ਬ੍ਰਿਗੇਡ ਦੀਆਂ ਟੀਮਾਂ ਛੂਕਦੀਆਂ ਗੱਡੀਆਂ ਨਾਲ ਘਟਨਾ ਸਥਾਨ ਤੇ ਪਹੁੰਚ ਗਈਆਂ। ਨਾਲ ਲੱਗਦੇ ਸ਼ਹਿਰਾਂ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਬੁਲਾਈਆਂ ਗਈਆਂ ਤਾਂ ਕਿ ਅੱ*ਗ ਤੇ ਕਾਬੂ ਪਾਇਆ ਜਾ ਸਕੇ। ਜਾਣਕਾਰੀ ਮੁਤਾਬਿਕ ਇਸ ਘਟਨਾ 'ਚ ਬਿਜਲੀ ਦੇ ਤਿੰਨ ਟਰਾਂਸਫਾਰਮ ਸੜ ਗਏ। ਟਰਾਂਸਫਾਰਮਾਂ ਦੇ ਸੜ ਜਾਣ ਕਾਰਨ ਪਿੰਡਾਂ ਤੇ ਇੰਡਸਟਰੀ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਦੱਸੀ ਜਾ ਰਹੀ ਹੈ। ਬਿਜਲੀ ਗਰਿੱਡ ਚੋਂ ਨਿਕਲੇ ਅੱ*ਗ ਦੇ ਭਾਂਬੜ, ਪੈ ਗਈਆਂ ਭਾਜੜਾਂ, ਸੜ ਗਏ ਸਾਰੇ ਟਰਾਂਸਫਾਰਮ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਹੋ ਗਿਆ ਲਾਲ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਦਯੋਗਿਕ ਸ਼ਹਿਰ MANDI GOBINDGARH ਦੇ ਸਥਾਨਕ ਤਲਵਾੜਾ ਰੋਡ ਤੇ ਉਸ ਸਮੇਂ ਭਗਦੜ ਮਚ ਗਈ, ਜਦੋਂ ਇਸ ਰੋਡ ਤੇ ਅਚਾਨਕ ਬਿਜਲੀ ਗਰਿੱਡ ਚੋਂ ਅੱ*ਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਜੀ ਹਾਂ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਲਾਲ ਹੋ ਗਿਆ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ, ਪੂਰੇ ਸ਼ਹਿਰ 'ਚ ਹਾਹਾਕਾਰ ਮਚ ਗਈ। ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਵੱਡੀ ਗਿਣਤੀ 'ਚ ਫਾਇਰ ਬ੍ਰਿਗੇਡ ਦੀਆਂ ਟੀਮਾਂ ਛੂਕਦੀਆਂ ਗੱਡੀਆਂ ਨਾਲ ਘਟਨਾ ਸਥਾਨ ਤੇ ਪਹੁੰਚ ਗਈਆਂ। ਨਾਲ ਲੱਗਦੇ ਸ਼ਹਿਰਾਂ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਬੁਲਾਈਆਂ ਗਈਆਂ ਤਾਂ ਕਿ ਅੱ*ਗ ਤੇ ਕਾਬੂ ਪਾਇਆ ਜਾ ਸਕੇ। ਜਾਣਕਾਰੀ ਮੁਤਾਬਿਕ ਇਸ ਘਟਨਾ 'ਚ ਬਿਜਲੀ ਦੇ ਤਿੰਨ ਟਰਾਂਸਫਾਰਮ ਸੜ ਗਏ। ਟਰਾਂਸਫਾਰਮਾਂ ਦੇ ਸੜ ਜਾਣ ਕਾਰਨ ਪਿੰਡਾਂ ਤੇ ਇੰਡਸਟਰੀ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਦੱਸੀ ਜਾ ਰਹੀ ਹੈ।
ਬਿਜਲੀ ਗਰਿੱਡ ਚੋਂ ਨਿਕਲੇ ਅੱ*ਗ ਦੇ ਭਾਂਬੜ, ਪੈ ਗਈਆਂ ਭਾਜੜਾਂ, ਸ*ੜ ਗਏ ਸਾਰੇ ਟਰਾਂਸਫਾਰਮ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਹੋ ਗਿਆ ਲਾਲ। ਜੀ ਹਾਂ, ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਦਯੋਗਿਕ ਸ਼ਹਿਰ MANDI GOBINDGARH ਦੇ ਸਥਾਨਕ ਤਲਵਾੜਾ ਰੋਡ ਤੇ ਉਸ ਸਮੇਂ ਭਗਦੜ ਮਚ ਗਈ, ਜਦੋਂ ਇਸ ਰੋਡ ਤੇ ਅਚਾਨਕ ਬਿਜਲੀ ਗਰਿੱਡ ਚੋਂ ਅੱ*ਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਜੀ ਹਾਂ, ਅੱ*ਗ ਦੀਆਂ ਲਪਟਾਂ ਨਾਲ ਆਸਮਾਨ ਲਾਲ ਹੋ ਗਿਆ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ, ਪੂਰੇ ਸ਼ਹਿਰ 'ਚ ਹਾਹਾਕਾਰ ਮਚ ਗਈ। ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤੁਰੰਤ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ। ਵੱਡੀ ਗਿਣਤੀ 'ਚ ਫਾਇਰ ਬ੍ਰਿਗੇਡ ਦੀਆਂ ਟੀਮਾਂ ਛੂਕ ਦੀਆਂ ਗੱਡੀਆਂ ਨਾਲ ਘਟਨਾ ਸਥਾਨ ਤੇ ਪਹੁੰਚ ਗਈਆਂ। ਨਾਲ ਲੱਗਦੇ ਸ਼ਹਿਰਾਂ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਬੁਲਾਈਆਂ ਗਈਆਂ ਤਾਂ ਕਿ ਅੱ*ਗ ਤੇ ਕਾਬੂ ਪਾਇਆ ਜਾ ਸਕੇ। ਜਾਣਕਾਰੀ ਮੁਤਾਬਿਕ ਇਸ ਘਟਨਾ 'ਚ ਬਿਜਲੀ ਦੇ ਤਿੰਨ ਟਰਾਂਸਫਾਰਮ ਸੜ ਗਏ। ਟਰਾਂਸਫਾਰਮਾਂ ਦੇ ਸੜ ਜਾਣ ਕਾਰਨ ਪਿੰਡਾਂ ਤੇ ਇੰਡਸਟਰੀ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਦੱਸੀ ਜਾ ਰਹੀ ਹੈ।